ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਐਕਸੀਅਨ ਸੀਵਰੇਜ ਵਿਭਾਗ ਦੇ ਦਫ਼ਤਰ ਤੋਂ ਤੁਹਾਡੇ ਨਾਲ ਸਿੱਧੀਆਂ ਤਸਵੀਰਾਂ ਲੈ ਕੇ ਜੁੜਿਆ ਹਾਂ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਇਤਿਹਾਸਿਕ ਪਾਵਨ ਪਵਿੱਤਰ ਨਗਰੀ ਹੈ, ਜਿੱਥੇ ਸੀਵਰੇਜ ਵਿਵਸਥਾ ਬੁਰੀ ਤਰ੍ਹਾਂ ਨਾਲ ਲੜਖੜਾਏ ਜਾਣ ਨੂੰ ਲੈ ਕੇ ਬੀਤੇ ਕੱਲ ਵੀ ਇੱਕ ਡਿਪਟੀ ਕਮਿਸ਼ਨਰ ਨੇ ਸਮੂਹ ਕੌਂਸਲਰਾਂ ਨਾਲ ਬੈਠਕ ਕੀਤੀ ਸੀ, ਪਰ ਬੈਠਕਾਂ ਦੇ ਦੌਰਾਨ ਵੀ ਲੋਕਾਂ ਨੂੰ ਆਪਣੀਆਂ ਸਮੱਸਿਆਵਾਂ ਦਾ ਜਦੋਂ ਕੋਈ ਨਿਪਟਾਰਾ ਹੁੰਦਾ ਨਹੀਂ ਨਜ਼ਰ ਆਇਆ ਤਾਂ ਕੈਮਰਾ ਪਰਸਨ ਦੂਜੇ ਪਾਸੇ ਤਸਵੀਰਾਂ ਦਿਖਾਉਣਗੇ। ਗੋਨਿਆਣਾ ਰੋਡ ਸ਼੍ਰੀ ਮੁਕਤਸਰ ਸਾਹਿਬ ਤੋਂ ਔਰਤਾਂ ਦਾ ਅਤੇ ਕਿਸਾਨਾਂ ਦਾ ਇੱਕ ਵੱਡਾ ਇਕੱਠ ਹੈ ਜਿਹੜਾ ਐਕਸੀਅਨ ਦੇ ਦਫ਼ਤਰ ਪਹੁੰਚਿਆ ਹੈ। ਐਕਸੀਅਨ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਹੈ। ਤਸਵੀਰਾਂ ਦਿਖਾਵਾਂਗੇ ਕਿਸਾਨ ਆਗੂਆਂ ਦੀਆਂ, ਉਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਤੱਕ ਤੁਹਾਨੂੰ ਲੈ ਕੇ ਜਾਵਾਂਗੇ। ਬਿਲਕੁਲ ਦਰੀਆਂ ਵਿਛਾ ਕੇ ਐਕਸੀਅਨ ਦੇ ਬਾਹਰ ਤੱਕ ਹੈ ਜਿਹੜੇ ਪ੍ਰਦਰਸ਼ਨਕਾਰੀ ਬੈਠੇ ਹੈ। ਐਕਸੀਅਨ ਸਾਹਿਬ ਬੈਠੇ ਹੈ ਜੀ? ਐਕਸੀਅਨ ਬਿਲਕੁਲ ਆਪਣੀ ਸੀਟ ਤੇ ਬੈਠੇ ਹੈ। ਤਾਂ ਦੂਜੇ ਪਾਸੇ ਵੀ ਤੁਹਾਨੂੰ ਦਿਖਾ ਦਈਏ ਧਰਨੇ ਦੀਆਂ ਤਸਵੀਰਾਂ। ਕੈਮਰਾ ਪਰਸਨ ਮੇਰੇ ਨਾਲ ਥੋੜਾ ਅੱਗੇ ਆਉਣਗੇ, ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਇੱਥੇ ਕਿਸ ਕੰਮ ਵਾਸਤੇ ਪਹੁੰਚੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦਾ ਸੂਬਾ ਪ੍ਰਧਾਨ ਮਲੂਕ ਸਿੰਘ ਹੀਰਕੇ।
ਜੀ।
ਪਹਿਲਾਂ ਤਾਂ ਮੈਂ ਚੈਨਲ ਵਾਲਿਆਂ ਨੂੰ ਜੀ ਆਇਆਂ ਦਾ ਧੰਨਵਾਦ ਕਰਦਾ ਵੀ ਜਿਹੜਾ ਸਾਡਾ ਇੱਥੇ ਆ ਕੇ ਵੀਡੀਓ ਲੈਣ ਆਏ, ਬਹੁਤ ਧੰਨਵਾਦ ਕਰਦੇ ਆ।
ਜੀ, ਇਹ ਕੀ ਮਸਲਾ ਸੀ? ਤੁਸੀਂ ਇੱਧਰ ਆ ਜਾਓ ਵੀਰ ਜੀ, ਇੱਥੋਂ ਐ ਫਰੇਮ ਕਵਰ ਕਰੋ ਸਾਈਡ। ਸਰ, ਇਹ ਕੀ ਮਸਲਾ ਸੀ ਜਿਹੜਾ ਅੱਜ ਤੁਹਾਨੂੰ ਐਕਸੀਅਨ ਦੇ ਬਾਹਰ ਚ ਬਹਿਣਾ ਪੈ ਗਿਆ?
ਵੇਖੋ ਜੀ, ਇਹ ਕੋਈ ਅੱਜ ਦੀ ਖਾਈ ਨਹੀਂ ਗੀ, ਇਹ ਘੱਟੋ ਘੱਟ ਵੀਹ ਸਾਲ ਦੀ ਖਾਈ ਚੱਲ ਰਹੀ ਆ।
ਜੀ।
ਵੀ ਚਾਰ ਸਰਕਾਰਾਂ ਵੀ ਬਦਲ ਗਈਆਂ। ਅਸੀਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਅਸੀਂ ਤੇਰਾਂ ਚੌਦਾਂ ਵਾਰਡ ਦੇ ਵਿੱਚ ਆਪਣਾ ਗੋਨੇ ਵਾਲੇ ਰੋਡ ਦੇ ਉੱਤੇ ਬਾਬੇ ਫਰੀਦ ਦੇ ਵਿੱਚ ਕਨਵੈਨਸ਼ਨ ਕੀਤੀ ਸੀ।
ਜੀ
ਉਦੋਂ ਵੀ ਸਾਡੀਆਂ ਫੋਟੋਆਂ ਸਾਰੀ ਕਵਰੇ ਹੋਈ ਆ, ਸਾਰੀ ਵੀਡੀਓ ਗਈ ਹੋਈ ਆ। ਉਦੋਂ ਅਸੀਂ ਇਹ ਗੱਲ ਆਖੀ ਸੀ ਵੀ ਜਿੰਨਾ ਚਿਰ ਸੀਵਰੇਜ ਦਾ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਗੋਡੇ ਗੋਡੇ ਪਾਣੀ ਖੜਾ, ਜਵਾਕ ਉਹਦੇ ਵਿੱਚ ਡਿੱਗਦੇ ਨੇ, ਆਪਣੀਆਂ ਉਹਨਾਂ ਡੇਂਗੂ ਬੁਖਾਰ ਦੀਆਂ ਬਿਮਾਰੀਆਂ ਨੇ, ਕਿਸੇ ਨੂੰ ਕੈਂਸਰ ਹੋ ਜਾਂਦਾ, ਕਿਸੇ ਨੂੰ ਟੀਬੀ ਆ, ਕਿਸੇ ਨੂੰ ਚਮੜੀ ਦੇ ਰੋਗ ਪੈਦਾ ਹੁੰਦੇ ਨੇ।
ਸਰ, ਇਹ ਸੀਵਰੇਜ ਦਾ ਪਾਣੀ ਹੀ ਲੱਗਦਾ ਵੀ ਮੁੱਖ ਤੌਰ ਤੇ ਜ਼ਿੰਮੇਵਾਰ ਹੈ ਇਸ ਦਾ?
ਹਾਂਜੀ ਬਿਲਕੁਲ, ਸੀਵਰੇਜ ਦਾ ਪਾਣੀ ਮੁੱਖ ਤੌਰ ਤੇ ਜ਼ਿੰਮੇਵਾਰ ਆ। ਕਿਵੇਂ ਜ਼ਿੰਮੇਵਾਰ ਆ? ਜਿਹੜਾ ਚੌਵੀ ਘੰਟੇ ਮੱਛਰ ਆ, ਚੌਵੀ ਘੰਟੇ ਗੰਦਾ ਪਾਣੀ ਆ, ਸਰਕਾਰ ਕਹਿੰਦੀ ਹੈ ਪ੍ਰਦੂਸ਼ਣ ਨਾਲ ਕੈਂਸਰ ਪੈਦਾ ਹੁੰਦਾ, ਤੇ ਫਿਰ ਅਸੀਂ ਜ਼ਿੰਮੇਵਾਰ ਕਿਉਂ ਨਾ ਰਹਾਂਗੇ?
ਇਹ ਤੁਹਾਡਾ ਜਿਹੜਾ ਵਿਰੋਧ ਦਾ ਕੰਮ ਸ਼ੁਰੂ ਕੀਤਾ, ਅੱਜ ਗਿਆਰਾਂ ਵਜੇ ਤੋਂ ਆਏ ਹੋ, ਕਿੰਨੇ ਵਜੇ ਤੱਕ ਬੈਠੇ ਹੋ, ਕੀ ਅੱਗੇ ਰੂਪਰੇਖਾ ਰਹੂਗੀ ਵਿਰੋਧ ਪ੍ਰਦਰਸ਼ਨ ਦੀ?
ਵੇਖੋ, ਅਸੀਂ ਇਹਨਾਂ ਨੂੰ ਮੰਗ ਪੱਤਰ ਲਿਖ ਕੇ ਦੇ ਕੇ ਗਏ ਸੀ ਵੀ ਜਿਹੜਾ ਸਾਡਾ ਇਹ ਦਿੱਤਾ ਸੀ ਅਸੀਂ ਵੀਹ ਤਰੀਕ ਨੂੰ।
ਕਿੱਦਣ ਦਿੱਤਾ ਸੀ ਜੀ ਮੰਗ ਪੱਤਰ? ਕੀ ਐਕਸ਼ਨ ਲਿਆ ਉਹਦੇ ਤੇ ਇਹਨਾਂ ਨੇ?
ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕਿਸੇ ਨਾਲ ਗੱਲ ਨਹੀਂ ਕਰੀ, ਕਿਸੇ ਨੂੰ ਪੁੱਛਿਆ ਵੀ ਨਹੀਂ।
ਇਹਨਾਂ ਨੇ ਐਕਸ਼ਨ ਨਹੀਂ ਲਿਆ, ਫਿਰ ਅੱਜ ਤੁਸੀਂ ਐਕਸ਼ਨ 'ਚ ਆ ਗਏ।
ਹਾਂ, ਫਿਰ
ਕਦੋਂ ਤੱਕ ਐਕਸ਼ਨ ਚੱਲੂਗਾ ਤੁਹਾਡਾ?
ਵੇਖੋ, ਇਹ ਐਕਸ਼ਨ ਸਾਡਾ ਧਰਨਾ ਤਾਂ ਸਾਡਾ ਅ, ਲਗਾਤਾਰ ਦਾ ਨੈਟੀ ਕੋਚ ਆ। ਇਹ ਤਾਂ ਹਾਂ, ਪੱਕਾ ਟੈਂਟ ਆ, ਪੱਕਾ ਸਾਰਾ ਕੁਝ, ਰਹਾਂਗੇ ਇੱਥੇ ਹੀ।
ਆ ਪੱਕਾ ਟੈਂਟ ਲੱਗਿਆ ਹੋਇਆ।
ਪਰ ਅੱਜ ਅਸੀਂ ਪਹਿਲੇ ਦਿਨ ਇਹ ਆਖਿਆ ਸੀ ਵੀ ਅਸੀਂ ਪਹਿਲੇ ਦਿਨ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇਹਨਾਂ ਦਾ ਘਿਰਾਓ ਕਰਾਂਗੇ ਅਧਿਕਾਰੀਆਂ ਦਾ। ਜੇ ਸਾਡੇ ਨਾਲ ਕੋਈ ਗੱਲਬਾਤ ਕਰਦੇ ਨੇ, ਕੋਈ ਗੱਲ ਨਹੀਂ ਸਿਰ ਚੜ੍ਹਦੀ ਆ, ਉਹ ਫੇਰ ਵੇਖੀ ਜਾਊਗੀ, ਪਰ ਹੁਣ ਸਾਡਾ ਲਗਾਤਾਰ ਦਾ ਪੰਜ ਵਜੇ ਤਾਈਂ ਤੱਕ ਘਿਰਾਓ ਆ।
ਧੰਨਵਾਦ ਜੀ। ਇਸ ਤੋਂ ਬਾਅਦ ਪੀੜਤ ਔਰਤਾਂ ਦਾ ਪੱਖ ਤੁਹਾਡੇ ਤੱਕ ਸੁਣਾਵਾਂਗੇ, ਜਿਹੜੀਆਂ ਬੀਬੀਆਂ, ਅਹ ਬੀਬੀ ਜੀ ਤੁਸੀਂ ਹੋ, ਜਿਹੜੀਆਂ ਇੱਧਰ ਆ ਜਾਓ ਜੀ, ਇਸ ਜਗ੍ਹਾ ਤੇ ਥੋੜੀ ਛਾਂ ਹੈ। ਜਿਹੜੀਆਂ ਔਰਤਾਂ ਸੀਵਰੇਜ ਦੀ ਸਮੱਸਿਆ ਦੇ ਨਾਲ, ਇੱਕ ਮਿੰਟ ਭੈਣੇ ਇੱਥੇ ਹੀ ਖੜ ਜਾਓ। ਬੀਬੀ ਕੀ ਨਾਮ ਜੇ ਤੁਹਾਡਾ?
ਮੇਰਾ ਨਾਮ ਮਨਜੀਤ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਜੋ?
ਅਸੀਂ ਮੁਕਤਸਰ ਦੇ ਗੋਨਿਆਣਾ ਰੋਡ।
ਕੀ ਸਮੱਸਿਆ ਕੀ ਆ ਰਹੀ ਹੈ ਸੀਵਰੇਜ ਦੀ ਤੇ ਇਹਦੇ ਹੱਲ ਵਾਸਤੇ ਤੁਸੀਂ ਕਿਹੜੇ-ਕਿਹੜੇ ਬੰਦਿਆਂ ਨੂੰ ਮਿਲੇ ਹੋ ਪਹਿਲਾਂ ਕਦੇ?
ਅਸੀਂ ਬਹੁਤ ਬੰਦਿਆਂ ਨੂੰ ਮਿਲੇ ਹਾਂ। ਅਸੀਂ ਡੀਸੀ ਸਾਹਿਬ ਕੋਲੇ ਵੀ ਗਏ ਸੀਗੇ, ਐਸਡੀਓ ਨੂੰ ਇੱਥੇ ਵੀ ਦਫ਼ਤਰ 'ਚ ਵੀ ਬਹੁਤ ਐਪਲੀਕੇਸ਼ਨਾਂ ਲਿਖ ਕੇ ਦਿੱਤੀਆਂ ਆ।
ਜੀ।
ਕਾਕਾ ਬਰਾੜ ਕੋਲੇ ਵੀ ਗਏ ਸੀਗੇ, ਪਰ ਕਿਸੇ ਨੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਅੱਜ ਫਿਰ ਲੱਗਿਆ ਵੀ ਧਰਨਾ ਹੀ ਬਿਹਤਰ ਵਿਕਲਪ ਹੈ।
ਅੱਜ ਸਾਨੂੰ ਧਰਨਾ ਹੀ ਮਨਜ਼ੂਰ ਹੋਇਆ ਸਾਨੂੰ।
ਅੱਜ ਦੀ ਘੜੀ ਜਿਹੜੀ ਤੁਸੀਂ ਹੁਣ ਬੈਠੇ ਹੋ, ਤੁਹਾਡੇ ਨਾਲ ਹੋਰ ਔਰਤਾਂ ਵੀ ਹੈ, ਮੁੱਖ ਜੇ ਵਿਭਾਗ ਕਹਿੰਦਾ ਵੀ ਇੱਕ ਅੱਧੀ ਮੰਗ ਮੰਨ ਲਾਂਗੇ ਤੁਹਾਡੀ, ਤਾਂ ਕੀ ਕਹੋਗੇ ਉਹਨਾਂ ਨੂੰ?
ਸਾਡੀ ਮੰਗ ਸੀਵਰੇਜ ਦੀ, ਸੀਵਰੇਜ ਪਵਾਉਣਾ ਜੀ, ਪਾਣੀ ਦਾ ਨਿਕਾਸ ਹੈ ਨਹੀਂ ਸਾਡਾ।
ਸਫਾਈ ਕਰਾਉਣਾ? ਅੱਛਾ ਜੀ, ਪਵਾਉਣਾ, ਬਿਲਕੁਲ।
ਹਾਂਜੀ,
ਤੇ ਘਰਾਂ ਦੇ ਵਿੱਚ ਅਕਸਰ ਹੀ ਦੇਖਦੇ ਆ ਵੀ ਬਾਹਰ ਪਾਣੀ ਖੜਾ ਹੁੰਦਾ, ਤੁਹਾਡੇ ਵੀ ਇਹੋ ਜਿਹੇ ਹਾਲਾਤ ਆ ਕਿ ਵੈਸੇ ਹੀ ਬਲੌਕ ਕੇ ਚੱਲਦੀ ਹੈ?
ਪਾਣੀ ਬਾਹਰ ਹੀ ਖੜਾ ਜੀ, ਬਲੋਕਿੰਗ ਹੈ ਹੀ ਨਹੀਂ। ਜਦੋਂ ਸੀਵਰ ਹੀ ਹੈ ਨਹੀਂ ਤੇ ਬਲੋਕਿੰਗ ਕਿੱਥੋਂ ਹੋ ਜਾਊਗੀ?
ਆਉਣ ਜਾਣ ਵਾਲੇ ਲੋਕਾਂ ਲਈ ਸਮੱਸਿਆ ਕਿਹੋ ਜਿਹੀ?
ਬਹੁਤ ਜ਼ਿਆਦਾ ਸਮੱਸਿਆ, ਪਾਣੀ ਸੜਕ ਤੇ ਖੜਾ।
ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ। ਇਹ ਸਨ ਸਾਡੇ ਨਾਲ ਪ੍ਰਦਰਸ਼ਨਕਾਰੀ ਜਿਨ੍ਹਾਂ ਨੇ ਸਪਸ਼ਟ ਰੂਪ ਦੇ ਵਿੱਚ ਆਖ ਦਿੱਤਾ ਹੈ ਕਿ ਸੀਵਰ ਜਾਂ ਤਾਂ ਹੈ ਹੀ ਨਹੀਂ, ਜਿੱਥੇ ਹੈ ਉਸ ਦਾ ਪ੍ਰਬੰਧਨ ਹੈ ਜਿਹੜਾ ਬਹੁਤ ਮਾੜਾ ਹੈ। ਤਸਵੀਰਾਂ 'ਚ ਦੂਜੇ ਪਾਸੇ ਐਕਸੀਅਨ ਦੇ ਦਫ਼ਤਰ ਵੱਲ ਚੱਲਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣ ਦੀ ਕਿ ਅਧਿਕਾਰੀ ਆਪਣਾ ਪੱਖ ਦੇਣ ਵਾਸਤੇ ਸਹਿਮਤ ਹੁੰਦੇ ਹਨ ਜਾਂ ਨਹੀਂ। ਸਤਿ ਸ਼੍ਰੀ ਅਕਾਲ ਐਕਸੀਅਨ ਸਾਹਿਬ।
ਤਜਵੀਜ਼ ਇਹਨਾਂ ਦੀ ਭੇਜੀ ਹੋਈ ਹੈ। ਤਜਵੀਜ਼ ਜਿਹੜੀ ਹੈਗੀ ਆ ਉਹ ਇਹਨਾਂ ਦਾ ਡੀ ਪੀ ਆਰ ਜਿਹੜੇ ਹੈਗੇ ਆ, ਉਹ ਲੋਕਲ ਬੋਡੀਜ਼ ਵੱਲੋਂ ਉਹਨਾਂ ਵੱਲੋਂ ਪੈਸੇ ਮੁਹੱਈਆ ਕਰਾਏ ਜਾਣੇ, ਇਹਨਾਂ ਨੇ ਡੀ ਪੀ ਆਰ ਉਹਨਾਂ ਨੂੰ ਫਾਈਨਲ ਕਰਨੀ ਹੈਗੀ ਹੈ ਅਤੇ ਅਸੀਂ ਫੋਲੋ ਕਰ ਰਹੇ ਹਾਂ ਅਤੇ ਛੇਤੀ ਹੀ ਜਿਹੜਾ ਇਹਦਾ ਡੀ ਪੀ ਆਰ ਜਿਹੜੀ ਹੈਗੀ ਆ ਉਹ ਫਾਈਨਲ ਕਰਵਾ ਲਈ ਜਾਊ।
ਇਹ ਸਨ ਵਿਭਾਗ ਦੇ ਐਕਸੀਅਨ ਜਿਨ੍ਹਾਂ ਨੇ ਆਪਣਾ ਪੱਖ ਰੱਖ ਦਿੱਤਾ ਹੈ ਅਤੇ ਆਖਿਆ ਹੈ ਕਿ ਪ੍ਰਪੋਜ਼ਲ ਹੈ ਜਿਹੜੀ ਅੱਗੇ ਭੇਜੀ ਜਾਵੇਗੀ। ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦਾ ਵੀ ਜਿਹੜਾ ਅਧਿਕਾਰੀਆਂ ਨੇ ਸ਼ੁਰੂਆਤੀ ਰੂਪ ਦੇ ਵਿੱਚ ਦੱਸ ਦਿੱਤਾ ਹੈ, ਪਰ ਫਿਲਹਾਲ ਤਸਵੀਰ ਸ਼ਾਮ ਪੰਜ ਵਜੇ ਤੱਕ ਸਾਫ਼ ਹੋਵੇਗੀ ਕਿ ਇਹ ਪ੍ਰਦਰਸ਼ਨਕਾਰੀ ਇੱਥੋਂ ਉੱਠਦੇ ਹਨ ਜਾਂ ਇਸੇ ਤਰ੍ਹਾਂ ਹੀ ਇਹਨਾਂ ਦੇ ਵਿਰੁੱਧ ਆਭਾਸ ਦੀ ਮੁਹਿੰਮ ਜਾਰੀ ਰਹੇਗੀ। ਉਦੋਂ ਤੱਕ ਲਈ ਮੈਨੂੰ ਇਹ ਸ਼ਾਂਤ ਨੂੰ ਦਿਓ ਆਗਿਆ, ਧੰਨਵਾਦ।